ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਜ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸੋ ਅੱਜ ਦੇ ਦਿਨ ਆਪਾਂ ਇੱਥੇ ਜਿਹੜਾ ਈ ਗ੍ਰਾਮੀਣ ਸਟੋਰ ਹੈ ਕਾਮਨ ਸਰਵਿਸ ਸੈਂਟਰ ਉਹਦੀ ਇਨੋਗਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਪਹਿਲਾ ਸਟੋਰ ਜਿਹੜਾ ਹੈਗਾ ਇਨੋਗਰੇਟ ਕੀਤਾ ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਿਜ਼ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ वो आप इस स्टोर तो मतलब नॉट जस्ट इन द सिटी बट पिंड भी बैठ के इतों सो दिस इज बेसिकली टाइंग अप द कस्टमर विद कस्टमर एज वेल एज विलेज लैवल एंटरप्रीन्योअर्स विद कंपनीज एंड डिस्ट्रीब्यूटर सो दिस वे दिस इज़ अ यूनीक कंसैप्ट बेस्ड अपॉन अदर जम कर रही सो दिस इज बेसिकली होम ग्रोन ऐप काइंड ऑफ स्पेस ਨਾਟ ਜਸਟ ਐਪ ਬਟ ਆਲਸੋ ਅ ਫਿਜ਼ੀਕਲ ਸਪੇਸ ਜਿੱਥੇ ਸਰਵਿਸਿਜ਼ ਐਜ਼ ਵੈਲ ਐਜ਼ ਪ੍ਰੋਡਕਟਸ ਖਰੀਦੇ ਜਾ ਸਕਦੇ ਸੋ ਆਈ ਰੀਲੀ ਕੰਗ੍ਰੈਚੁਲੇਟ ਦ ਡਿਪਾਰਟਮੈਂਟ ਐਂਡ ਮਿਸਟਰ ਸੁਨੀਲ ਫॉर ਦਿਸ ਇਨੀਸ਼ੀਏਟਿਵ ਥੈਂਕ ਯੂ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਕਵਰੇ ਲਈ ਇੱਥੇ ਪਹੁੰਚੇ ਧਾਰੀਵਾਲ ਵਿਖੇ ਸੋ ਮੈਂ ਸਰਦਾ ਸਪੈਸ਼ਲੀ ਥੈਂਕਸ ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਵਿਜ਼ਿਟ ਕੀਤਾ ਸਾਡੇ ਕੋਲ ਅੱਜ ਅਸੀਂ ਧਾਰੀਵਾਲ ਜਿਹੜਾ ਸਟੋਰ ਹੈ ਆ ਗ੍ਰਾਮੀਨੀ ਸਟੋਰ ਉਹਦੀ ਓਪਨਿੰਗ ਅੱਜ ਕਰ ਰਹੇ ਆ ਸੋ ਇਹਦੇ ਵਿੱਚ ਜਿਹੜਾ ਸੁਨੰਦਰ ਜੀ ਨੂੰ ਮੈਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਤੇ ਦੀਪਕ ਜੀ ਨੂੰ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਐਂਡ ਸੁਨੀਲ ਜਿਹੜੇ ਸਾਡੇ ਜ਼ਿਲ੍ਹਾ ਮੈਨੇਜਰ ਇੱਥੇ ਗੁਰਦਾਸਪੁਰ ਵਿਖੇ ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਜਿਹੜੀਆਂ ਜਿੰਨੇ ਵੀ ਸਾਡੇ ਬ੍ਰਾਂਡ ਹੈਗੇ ਆ ਲੋਕਲ ਫੋਰ ਵੋਕਲ ਨੂੰ ਲੈ ਕੇ ਜਾਂ ਵੱਡੀਆਂ-ਵੱਡੀਆਂ ਜਿਹੜੀਆਂ ਕੰਪਨੀਜ਼ ਹੈਗੀਆਂ ਜਿਵੇਂ ਮੈਂ ਗੱਲ ਕਰਾਂ ਟਾਟਾ ਕਰੋਮਾ ਕੈਂਸਟਾਰ ਕ੍ਰਮਪਟਨ ਸਿੰਫੋਨੀ ਸੋ ਇਹਨਾਂ ਸਾਰਿਆਂ ਦੇ ਜਿਹੜੇ ਪ੍ਰੋਡਕਟਸ ਆ ਉਹ ਈਜ਼ੀਲੀ ਇੱਥੇ ਜਿਹੜੇ ਸਹੀ ਰੇਟਸ ਤੇ ਮਾਰਕੀਟ ਤੋਂ ਅਵੇਲੇਬਲ ਰਹਿਣਗੇ ਤੇ ਸਿਟੀਜ਼ਨ ਸਾਰਾ ਇੰਟਰਸਟਿੰਗ ਕੀ ਰਹੇਗਾ ਜੀ ਇਹਨੂੰ ਤੁਸੀਂ ਡਿਜੀਟਲ ਪਲੇਟਫਾਰਮ ਦੇ ਥਰੂ ਸਾਡੀ ਆਨਲਾਈਨ ਐਪਲੀਕੇਸ਼ਨ ਤੋਂ ਵੀ ਲੈ ਸਕਦੇ ਹੋ ਪਲੱਸ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਂਚ ਕੇ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਉਹ ਲੈ ਸਕਦੇ ਹੋ ਜੀ ਐਡ ਦਾ ਸਪੋਟ ਵੀ ਪ੍ਰੋਡਕਟ ਖਰੀਦਿਆ ਜਾ ਸਕਦਾ ਹੈ ਜੀ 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 ਹਾਂ ਜੀ ਆਰਡਰ ਪਾਉਣਾ ਪਏਗਾ ਦੇਖੋ ਜੀ ਦੋਨੋਂ ਆਪਸ਼ਨਸ ਅਵੇਲੇਬਲ ਰਹਿਣਗੇ ਆ ਜੀ ਕਸਟਮਰ ਤੋਂ ਜੇ ਉਹਨਾਂ ਨੇ ਵੇਖ ਕੇ ਪ੍ਰੋਡਕਟ ਸਾਡੇ ਕੋਲ ਕਾਫੀ ਪ੍ਰੋਡਕਟਸ ਸਾਡੇ ਅਵੇਲੇਬਲ ਹੈਗੇ ਆ ਤੁਸੀਂ ਦੇਖ ਹੀ ਪਾ ਰਹੇ ਹੋ ਸਟੋਰ ਤੇ ਸੋ ਇਹਦੇ ਨਾਲ ਦੇ ਨਾਲ ਜੇ ਕਸਟਮਰ ਨੇ ਐਪਲੀਕੇਸ਼ਨ ਦੇ ਥਰੂ ਆ ఆర్డਰ ਕਰਨਾ ਸੋ ਸਾਡੀ ਗ੍ਰਾਮੀਨੀ ਸਟੋਰ ਐਪਲੀਕੇਸ਼ਨ ਆ ਪਲੇ ਸਟੋਰ ਤੇ ਅਵੇਲੇਬਲ ਹੈ ਸੋ ਆਰਡਰ ਕਰ ਸਕਦੇ ਆ ਜੀ ਫਾਇਦਾ ਜੀ ਜਿਵੇਂ ਅ ਕਲਿਆ ਜੀ ਮੈਂ ਤੁਹਾਨੂੰ ਪ੍ਰੋਡਕਟਸ ਦਿਖਾ ਦੋਨਾ ਤਾਂ ਜਿਹੜਾ ਪ੍ਰੋਡਕਟ ਮਾਰਕੀਟ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ ਤੁਹਾਨੂੰ ਮਤਲਬ 30000 ਦਾ ਹੈ ਉਹ ਤੁਸੀਂ ਦੇਖੋਗੇ ਕਿ ਜਿਹੜੀ ਕੰਪਨੀ ਹੈ ਟਾਟਾ ਕਰੋਮਾ ਸੋ ਇਹਦੇ ਵਿੱਚ ਤੁਹਾਨੂੰ 5 ਤੋਂ 7000 ਜਿਹੜਾ ਮਾਰਜਿਨ ਆ ਉਹ ਤੁਹਾਨੂੰ ਲੱਗੇਗਾ ਐਂਡ ਪ੍ਰੋਡਕਟ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ ਸਰਕਾਰੀ ਤੌਰ ਤੇ ਕੰਟੇਨ ਕਹਿ ਦਿੱਤਾ ਜਾਂਦਾ ਹੈ ਤੇ ਉਹ ਗਲਤ ਨਹੀਂ ਤੁਸੀਂ ਬਹੁਤ ਵਧੀਆ ਆਪਣੇ ਆਪ ਐਡ-ਆਨ ਕਰਤਾ ਜੀ ਤੁਸੀਂ ਕਹਿ ਸਕਦੇ ਹੋ ਕਿ ਕੰਟੇਨ ਟਾਈਪ ਜਿਵੇਂ ਸੀਐਸਟੀ ਦੇ ਥਰੂ ਮਲਾਜਮਾਂ ਨੂੰ ਕੁਝ ਲੈਸ ਮਿਲ ਕੇ ਪ੍ਰੋਡਕਟ ਮਿਲ ਜਾਂਦਾ ਸੋ ਇਹਦੇ ਵਿੱਚ ਵੀ ਜਿਹੜਾ ਆਮ ਨਾਗਰਿਕਾ ਨੂੰ ਕਾਫੀ ਜਿਹੜਾ ਰਿਆਇਤਾ ਉਹ ਮਿਲੇਗੀ ਜੀ ਕਿੰਨੇ ਖੁੱਲੇ ਨੇ ਪੰਜਾਬ ਦੇ ਦੇਖੋ ਜੀ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ ਤੇ ਇਹ ਪੰਜਾਬ ਦੇ ਵਿੱਚ ਪਹਿਲਾ ਹੀ ਗ੍ਰਾਮੀਨੀ ਸਟੋਰ ਹੈ ਜਿਹਦੀ ਇਨਾਗੂਰੇਸ਼ਨ ਅੱਜ ਸਰ ਵੱਲੋਂ ਕੀਤੀ ਜਾ ਰਹੀ ਹੈ ਐਂਡ ਇਹਦੇ ਲਈ ਮੈਂ ਫੇਰ ਤੋਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਸੁਨੰਦਨ ਜੀ ਨੂੰ ਦੀਪਕ ਜੀ ਨੂੰ ਤੇ ਇਸ ਨਹੀਂ ਹੋਈ